ਬਾਬਾ ਕਿੱਕਰ ਸਿੰਘ ਜੀ, ਉਹਨਾਂ ਨੇ ਇਧਰ ਸੁਨੇਹਾ ਲਾਇਆ ਵੀ ਬੇਨਤੀ ਲਾਈ ਹੈ ਭਲਵਾਨਾਂ ਨੂੰ ਵੀ ਗੁਰੂ ਘਰ ਵਿੱਚ ਦੇਸੀ ਘਿਓ ਦਾ ਗੀਤਿਆ ਲੰਗਰ ਚੱਲਦਾ ਹੈ। ਦਰਸ਼ਕ ਨੇ ਵੀ
ਲੈ ਵੀ ਬੂਟੇ, ਸ਼ੀਲੂ ਆਇਆ ਹਰਿਆਣੇ ਵਾਲਾ। ਸ਼ੀਲੂ ਅੱਜ ਦੇ ਟਾਈਮ ਦੇ ਵਿੱਚ ਜਿੱਥੇ ਵੀ kabaddi ਹੁੰਦੀ ਹੈ, ਦੁਨੀਆ ਦੇ ਕਿਸੇ ਮੁਲਕ 'ਚ ਚਲੇ ਜਾਓ, ਚਾਹੇ ਪੰਜਾਬ ਹੈ, ਚਾਹੇ ਅਮਰੀਕਾ ਹੈ, ਚਾਹੇ ਕੈਨੇਡਾ, ਚਾਹੇ ਇੰਗਲੈਂਡ, ਚਾਹੇ ਨਿਊਜ਼ੀਲੈਂਡ, ਚਾਹੇ ਆਸਟ੍ਰੇਲੀਆ ਹੈ। ਇਹ ਲੋਕੀ ਗੱਲਾਂ ਕਰਦੇ ਆ ਵੀ ਅੱਜ ਦੇ ਟਾਈਮ ਦੇ ਵਿੱਚ ਸ਼ੀਲੂ ਦਾ ਕੋਈ ਤੋੜ ਨਹੀਂ। ਲੈ ਵੀ ਸ਼ੀਲੂ, ਥੋੜਾ ਜਿਹਾ ਇੱਧਰ ਆਈਂ। ਇਹ ਲੋਕਾਂ ਦੀਆਂ ਗੱਲਾਂ, ਲੋਕ ਪੁੱਛਣਾ ਚਾਹੁੰਦੇ ਆ, ਲੋਕਾਂ ਦੇ ਮਨ ਦੇ ਵਲਵਲੇ ਆ, ਲੋਕਾਂ ਦੇ ਸਵਾਲ ਹੈ ਵੀ ਸ਼ੀਲੂ ਹਰਿਆਣੇ ਤੋਂ ਪੰਜਾਬ ਦੇ ਵਿੱਚ ਪਹਿਲੀ ਵਾਰੀ ਕਦੋਂ ਖੇਡਣ ਆਇਆ ਸੀ? ਕੋਈ ਯਾਦ ਆ ਤਾਂ ਆਪਾਂ ਜ਼ਰੂਰ ਲੋਕਾਂ ਨੂੰ ਦੱਸਣਾ ਵੀ ਸ਼ੀਲੂ ਪਹਿਲੀ ਵਾਰ ਪੰਜਾਬ 'ਚ ਕਦੋਂ ਆਇਆ ਸੀ, ਕਿਹੜਾ ਟੂਰਨਾਮੈਂਟ ਸੀ, ਜੇ ਕੋਈ ਯਾਦ ਆ ਤਾਂ। ਟੂਰਨਾਮੈਂਟ ਦਾ ਯਾਦ ਨਹੀਂ ਸ਼ੀਲੂ ਆਂਹਦਾ ਨਾਂ, ਪਰ 2020 ਦੇ ਲਾਸਟ ਦੇ ਵਿੱਚ ਪੰਜਾਬ ਦੇ ਵਿੱਚ ਪਹਿਲਾ ਟੂਰਨਾਮੈਂਟ ਖੇਡਿਆ ਸੀ। ਹਾਂ, 19 ਦੀ ਸਟਾਰਟਿੰਗ ਆ ਤੇ 20 ਚ ਪੰਜਾਬ 'ਚ ਪਹਿਲਾ ਟੂਰਨਾਮੈਂਟ ਖੇਡਿਆ। ਕਿਹੜੀ ਟੀਮ ਲਈ ਖੇਡਿਆ ਸੀ ਪਹਿਲਾ ਮੈਚ? ਬਿੱਟੂ ਨੇ ਟੀਮ ਬਣਾਈ ਸੀ ਸੁਰਖਪੁਰ ਦੇ ਨਾਲ ਸਾਂਝੀ। ਤੇ ਪਹਿਲਾ ਮੈਚ, ਫਿਰ ਪਹਿਲਾ ਮੈਚ ਕਿੱਦਾਂ ਲੂਜ਼ ਕੀਤਾ ਕਿ ਕੀ ਬਣਿਆ? ਪਹਿਲਾ ਮੈਚ ਪੰਜਾਬ ਖੇਡਿਆ ਤੇ ਪਹਿਲਾ ਹੀ ਮੈਚ ਸ਼ੀਲੂ ਕਹਿੰਦਾ ਵੀ ਅਸੀਂ ਜਿੱਤਿਆ ਸੀਗਾ। ਤੇ ਪਹਿਲੇ ਮੈਚ ਦੇ ਫਾਈਨਲ ਦੇ ਵਿੱਚ ਕਿੰਨੇ ਜੱਫੇ ਲਾਏ ਸੀ? ਪਹਿਲੇ ਮੈਚ ਦੇ ਫਾਈਨਲ ਦੇ ਵਿੱਚ ਚਾਰ ਜੱਫੇ ਲਾਏ ਸੀ ਸ਼ੀਲੂ ਨੇ। ਉਸ ਦਿਨ ਬੈਸਟ ਕੌਣ ਬਣਿਆ ਸੀ? ਬੈਸਟ ਜਾਫੀ ਯੋਧਾ ਸੁਰਖਪੁਰੀ, ਉਹਨੇ ਪੰਜ ਜੱਫੇ ਲਾ ਕੇ ਉਹ ਬੈਸਟ ਬਣਿਆ ਸੀਗਾ। ਸ਼ੀਲੂ ਯਾਰ, ਹੁਣ ਦੇਖ ਤੂੰ ਰੋਜ਼ ਹੀ ਜਿੱਤਦਾ ਹੈ। ਨਵੇਂ ਟਰੈਕਟਰ ਵੀ ਜਿੱਤ ਲਏ, ਗੱਡੀਆਂ ਵੀ ਜਿੱਤ ਲਈਆਂ। ਮੈਨੂੰ ਲੱਗਦਾ ਵੀ ਪੰਜਾਬ ਦਾ ਕੋਈ ਕੋਨਾ ਨਹੀਂ ਛੱਡਿਆ ਜਿੱਥੇ ਸ਼ੀਲੂ ਨਾ ਜਿੱਤਿਆ ਹੋਵੇ, ਤੇ ਮੈਨੂੰ ਲੱਗਦਾ ਵੀ ਕੋਈ ਰੇਡਰ ਰਿਹਾ ਨਹੀਂ ਹੋਣਾ ਜਿਹੜਾ ਸ਼ੀਲੂ ਨੇ ਨਾ ਫੜਿਆ ਹੋਵੇ। ਹੁਣ ਜਿੱਤਾਂ ਵਾਲੇ ਤਾਂ ਤੇਰੇ ਬਹੁਤ ਝੰਡੇ ਝੂਲਦੇ ਆ, ਪਰ ਕਿੰਨੇ ਕੁ ਮੈਚ ਆ ਜਿਹੜੇ ਪੰਜਾਬ 'ਚ ਤੂੰ ਖੇਡ ਕੇ ਜਿਹੜੇ ਲੂਜ਼ ਕੀਤੇ ਆ, ਜਿਹਦੇ ਤੂੰ ਫਾਈਨਲ ਦੇ ਵਿੱਚ ਨਹੀਂ ਜਾ ਸਕਿਆ, ਯਾਦ ਹੈ? ਟੋਟਲ ਪਿਛਲੇ 6 ਸਾਲਾਂ 'ਚ ਸ਼ੀਲੂ ਆਂਹਦਾ ਵੀ 15 ਕੁ ਮੇਲੇ ਮੈਂ ਹਾਰਿਆ, ਨਹੀਂ ਤੇ ਬਾਬੇ ਦੀ ਐਸੀ ਕਿਰਪਾ ਹੈ ਵੀ ਰੋਜ਼ ਹੀ ਜਿੱਤਦਾ। ਇੱਕ ਵਾਰੀ ਸ਼ੀਲੂ ਲਈ ਤਾੜੀਆਂ ਮਾਰੋ ਯਾਰ ਜ਼ੋਰਦਾਰ।
ਬਹੁਤ ਵੱਡੀ ਗੱਲ ਹੈ ਇਹ। ਜਿੱਦਾਂ ਜਿਹੜੀ ਸ਼ੀਲੂ ਦੀ ਬਾਡੀ ਆ ਨਾ, ਇਹ ਬਹੁਤ ਇਦਾਂ ਦੀਆਂ ਬਾਡੀਆਂ ਘੱਟ ਥੱਕਦੀਆਂ ਨੇ।
ਬਿੱਟੂ ਬਾਈ, ਬੂਟੇ ਬਾਈ, ਬਲਕਰਨ ਕਲਿਆਣ ਸੁੱਖੇ ਵਾਲਾ ਕਹਿੰਦਾ ਵੀ 4-5 ਦਿਨ ਪਹਿਲਾਂ ਮੈਂ ਪੁੱਛਿਆ ਵੀ ਆਪਣੀ ਕਲਿਆਣ ਸੁੱਖੇ ਦੀ ਟੀਮ ਐਂਟਰ ਹੈ, ਮਹਾਂਪੁਰਸ਼ਾਂ ਦਾ ਮੇਲਾ ਜੰਡ ਸਾਹਿਬ ਦੀ ਧਰਤੀ ਗੁੰਮਟੀ ਦੇ ਵਿੱਚ, ਵੀ ਤੂੰ ਸਾਡੀ ਟੀਮ ਲਈ ਖੇਡੇਗਾ? ਕਹਿੰਦਾ ਵੀ ਕੋਈ ਗੱਲ ਨਹੀਂ, ਤੁਸੀਂ ਕਹਿ ਤਾ ਮੈਂ ਖੇਡੂੰਗਾ। ਕਹਿੰਦਾ ਕਿੰਨੇ ਪੈਸੇ? ਕਹਿੰਦਾ ਪੈਸਿਆਂ ਦਾ ਕੋਈ ਚੱਕਰ ਨਹੀਂ, ਆਪਾਂ ਮੌਕੇ ਤੇ ਕਰ ਲਾਂਗੇ ਵਾਧ ਘਾਟ। ਕਹਿੰਦਾ ਵੀ ਜਿਨ੍ਹਾਂ ਤੋਂ ਲੈਨੇ ਆ ਠੋਕ ਕੇ ਲੈਨੇ ਆ, ਪਰ ਜਿਨ੍ਹਾਂ ਨਾਲ ਯਾਰੀ ਹੈ ਉੱਥੇ ਯਾਰੀ ਸਿਰ ਤੇ ਵੀ ਖੇਡ ਜਾਂਦੇ ਆ। ਇਹ ਸ਼ੀਲੂ ਦੁਨੀਆ ਦਾ ਮੰਨਿਆ ਪਰਮੰਨਿਆ ਅੱਜ ਦੇ ਸਮੇਂ ਦਾ ਟੌਪ ਦਾ ਸਟਾਰ।
ਅੱਜ ਦੇ ਸਮੇਂ ਦਾ ਕਹਿੰਦੇ ਟੌਪ ਦਾ ਜਾਫੀ, ਸਾਰੇ ਟੌਪ ਟੌਪ ਦੇ ਆਏ ਨੇ ਮੇਰੇ ਮਿੱਤਰੋ। ਆਹ ਚੋਟੀ ਦਾ ਮੈਚ ਹੈ।